ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਸੋਹਣੀ ਲੱਗਦੀ, ਗਾਰੰਟੀ ਆਪਾਂ ਹਰ ਵਾਰ ਦਿੰਦੇ ਹੁੰਦੇ ਹਾਂ। ਵੀਡੀਓ ਸੋਹਣੀ ਲੱਗੀ, ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਕਰਿਆ ਕਰੋ। ਲਾਈਕ ਨਹੀਂ ਕਰਦੇ, ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਨਾਲ ਕਰ ਦਿਓ ਡਬਲ ਕਲਿੱਕ, ਲਾਈਕ ਹੋ ਗਈ ਨਾਲ ਦੀ ਨਾਲ। ਅੱਛਾ, ਸੂਟ ਲੈ ਕੇ ਆਇਆ ਬਹੁਤ ਘੈਂਟ, ਬਹੁਤ ਹੀ ਜ਼ਿਆਦਾ ਘੈਂਟ। ਪਹਿਲਾਂ ਇੱਕ ਗੱਲ ਕਰਨੀ ਆ, ਸਾਡੇ ਇੱਥੇ ਲੋਕਲ ਬਹੁਤ ਮਤਲਬ ਗੰਦ ਹੀ ਪੈ ਰਿਹਾ, ਮੈਂ ਇਹ ਤਰੀਕੇ ਨਾਲ ਕਹਿ ਰਿਹਾ, ਚਲੋ ਮੈਂ ਵਰਡ ਯੂਜ਼ ਨਹੀਂ ਕਰਨਾ ਸੀਗਾ। ਕਾਟਨ ਨੂੰ ਕੈਮਰਿਕ ਕਹਿ ਕੇ ਵੇਚੀ ਜਾਂਦੇ ਆ। ਮੇਰੇ ਕੋਲੋਂ ਕਹਿੰਦੇ ਚੁੰਨੀ ਨਾਲ ਸੂਟ ਕੋਈ ਮਿਲਦਾ ਹੋਊਗਾ, ਕੈਮਰਿਕ ਸੂਟ ਪੰਜ ਸੌ ਦੇ, ਸੌਰੀ ਹਜ਼ਾਰ ਰੁਪਏ ਦੇ ਤਿੰਨ, ਮੇਰੇ ਤੋਂ ਹਜ਼ਾਰ ਦੇ ਚਾਰ ਲੈ ਜਾਓ ਜੀ। ਉਹ ਕਾਟਨ ਹੁੰਦੀ ਆ, ਮਤਲਬ ਦੇਣ ਲੈਣ ਵਾਸਤੇ ਕੱਪੜਾ ਹੁੰਦਾ, ਕੋਈ ਵਧੀਆ ਨਹੀਂ ਹੁੰਦਾ। ਮੇਰੇ ਡੈਡੀ ਅਕਸਰ ਕਹਿੰਦੇ ਹੁੰਦੇ ਆ, ਕਹਿੰਦੇ ਵੀ ਸੋਨਾ ਸੁਨਿਆਰ ਤੋਂ ਹੀ ਮਿਲਦਾ ਹੁੰਦਾ ਤੇ ਕਬਾੜ ਜਿਹੜਾ ਲੋਹਾ ਹੁੰਦਾ ਉਹ ਲੋਹੇ ਦੀ ਦੁਕਾਨ ਤੋਂ ਮਿਲਦਾ ਹੁੰਦਾ। ਜਿਹੜਾ ਸੂਟ ਹੁੰਦੇ ਆ ਨਾ ਸੂਟ, ਉਹ ਸੂਟਾਂ ਦੀ ਦੁਕਾਨ ਤੋਂ ਹੀ ਮਿਲਦੇ ਹੁੰਦੇ ਆ। ਬਾਕੀ ਆ ਲੀਰਾਂ ਤਾਂ ਜਿੱਥੋਂ ਮਰਜ਼ੀ ਲੈ ਲਓ ਤਾਂ ਤੁਹਾਨੂੰ ਮਿਲ ਹੀ ਜਾਣਗੀਆਂ। ਆਪਾਂ mehalkalan ਦੇ ਵਿੱਚ ਬਹੁਤ ਟਾਈਮ ਤੋਂ ਕੰਮ ਕਰ ਰਹੇ ਹਾਂ। ਤਕਰੀਬਨ ਸਾਡੇ ਬਜ਼ੁਰਗਾਂ ਦਾ ਨਾਮ ਆ ਜੀ, ਡੈਡੀ ਹੋਣਾਂ ਨੂੰ ਸਾਰਾ ਪਿੰਡ ਜਾਣਦਾ। ਤਕਰੀਬਨ ਪੈਂਤੀ ਸਾਲ ਹੋ ਗਏ, ਤੀਹ ਬੱਤੀ ਸਾਲ ਇਹਨਾਂ ਪਿੰਡਾਂ ਵਿੱਚ ਹੀ ਕੰਮ ਕਰਿਆ। ਸੋ ਸਰਦਾਰ ਜਰਨੈਲ ਸਿੰਘ ਉਹਨਾਂ ਨੂੰ ਬੱਚਾ ਬੱਚਾ ਜਾਣਦਾ ਗਾ। ਸੋ ਉਹਨਾਂ ਦੀ ਕਾਰਗੁਜ਼ਾਰੀ ਨਾਲ ਹੀ ਅੱਗੇ ਇਹ ਚੱਲ ਰਿਹਾ। ਸੋ ਤੁਹਾਨੂੰ ਵਧੀਆ ਤੋਂ ਵਧੀਆ ਸੂਟ ਮਿਲਣਗੇ। ਪਹਿਲਾਂ ਵੀ ਆਪਾਂ ਬਹੁਤ ਆਫਰ ਲੈ ਕੇ ਆਉਣੇ ਆ। ਸੂਟ ਲੈ ਕੇ ਆਏ ਮਿਕਸ ਕਢਾਈ ਵਾਲਾ, ਇਹਦੇ ਵਿੱਚ ਕੈਮਰਿਕ ਵੀ ਹੈਗੀ ਆ, ਸੌਰੀ ਕਾਟਨ ਵੀ ਹੈਗੀ ਆ, ਜਾਮ ਕਾਟਨ ਵੀ ਹੈਗੀ ਆ, ਕੱਲੀ ਕਾਟਨ ਵੀ ਹੈਗੀ ਆ, ਮਿਕਸ ਮਾਲ ਹੈਗਾ। ਇਹ ਦਾ ਰੇਟ ਬਹੁਤ ਘੈਂਟ ਕਰਾਂਗੇ। ਪਿਓਰ ਦਾ ਦੁਪੱਟਾ ਜਿਵੇਂ ਇਹਦੇ ਨਾਲ ਤੇ ਕਢਾਈ ਵਾਲਾ ਦੁਪੱਟਾ ਹੋਊਗਾ। ਬਹੁਤ ਹੀ ਘੈਂਟ ਪ੍ਰਾਈਸ ਦੇ ਵਿੱਚ ਆਪਾਂ ਸੂਟ ਤੁਹਾਨੂੰ ਦੇ ਦਾਂਗੇ। ਮੰਨ ਕੇ ਚੱਲੋ ਵੀ ਹਜ਼ਾਰ ਰੁਪਏ ਦਾ ਵਿਕੂਗਾ ਮਾਰਕੀਟ ਦੇ ਵਿੱਚ, ਆਪਣੇ ਕੋਲੋਂ ਹਜ਼ਾਰ ਰੁਪਏ ਦੋ ਲੈ ਲਓ ਜੀ, ਇੱਕ ਨਾਲ ਇੱਕ ਫ੍ਰੀ ਵਾਲੀ ਸਕੀਮ ਆ। ਬਹੁਤ ਤੁਹਾਡਾ ਫਾਇਦਾ ਕਰਦੇ ਆ। ਸੋ ਇੱਕ ਵਾਰੀ ਦੁਕਾਨ ਤੇ ਵਿਜ਼ਿਟ ਜ਼ਰੂਰ ਕਰੋ ਜੇਕਰ ਤੁਸੀਂ ਮਾਲ ਲੈਣਾ, ਗਰੰਟੀ ਹੈ ਮੇਰੀ, ਇੰਨਾ ਸਸਤਾ ਮਾਲ ਤੁਹਾਨੂੰ ਕਿਤੋਂ ਨਹੀਂ ਮਿਲਦਾ। ਪਿਓਰ ਦੇ ਦੁਪੱਟੇ ਨਾਲ ਆ ਜੀ, ਮਿਕਸ ਮਾਲ ਹੁੰਦਾ ਜੀ ਇਹ। ਰੰਗ ਡਿਜ਼ਾਈਨ ਮੇਰੇ ਕੋਲੇ ਸਾਰੇ ਪਏ ਆ ਤਕਰੀਬਨ, ਜਿਹੜਾ ਮਰਜ਼ੀ ਲੈ ਲਓ। Nangal Cloth House Mehal Kalan, Mehal Kalan ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਵਾਲੀ ਗਲੀ ਆ, ਗਲੀ 'ਚ ਆਪਣੀ ਦੁਕਾਨ ਆ, ਜਦੋਂ ਮਰਜ਼ੀ ਆ ਜਾਓ। ਨਹੀਂ ਆ ਸਕਦੇ, ਨੰਬਰ ਹੈਗਾ ਚੁਰਾਨਵੇਂ ਚੁਰਾਨਵੇਂ ਇਕੱਤੀ ਛੇ ਹਜ਼ਾਰ ਤੇ ਕੰਟੈਕਟ ਕਰ ਲਓ। ਸੂਟ ਤੁਹਾਡਾ ਤੁਹਾਨੂੰ ਘਰੇ ਡਾਕ ਰਾਹੀਂ ਵੀ ਪਹੁੰਚਾ ਦਾਂਗੇ। ਦੇਖੋ ਜਿਵੇਂ ਆਹ ਹੁਣ ਪਿਓਰ ਜਾਮ ਦਾ ਸੂਟ ਆ, ਪਿਓਰ ਦੀ ਦੁਪੱਟਾ ਨਾਲ ਕੱਢਿਆ ਹੋਇਆ, ਸਿਰਫ ਪੰਜ ਸੌ ਰੁਪਏ ਦਾ ਕੱਲਾ ਸੂਟ। ਜੇ ਆਪਾਂ ਦੇਖੀਏ ਨਾ ਜਾਮ ਦਾ, ਪੰਜ ਸੌ ਰੁਪਏ ਦਾ ਕੱਲਾ ਸੂਟ ਆਉਂਦਾ ਜੀ। ਇਹ ਮਿਕਸ ਮਾਲ ਹੁੰਦੇ ਆ, ਇਹਨਾਂ ਦੇ ਵਿੱਚ ਕੱਲੇ ਕੱਲੇ ਡਿਜ਼ਾਈਨ ਨੇ, ਮਤਲਬ ਇੱਕ ਨਾਲ ਦੇ ਰੰਗ ਨਹੀਂ ਹੋਣੇ, ਡਿਜ਼ਾਈਨ ਤਕਰੀਬਨ ਵੱਖਰੇ ਵੱਖਰੇ ਆ ਸਾਰੇ। ਜਿਹੜਾ ਵੀ ਲੈਣਾ ਉਹਦਾ ਸਕਰੀਨਸ਼ਾਟ ਲੈ ਕੇ ਨੰਬਰ ਹੈਗਾ ਆਪਣਾ ਚੁਰਾਨਵੇਂ ਚੁਰਾਨਵੇਂ ਇਕੱਤੀ ਛੇ ਹਜ਼ਾਰ ਉੱਤੇ ਭੇਜ ਦਿਓ। ਸੂਟ ਤੁਹਾਡਾ ਡਾਕ ਰਾਹੀਂ ਘਰੇ ਪਹੁੰਚਾ ਦਾਂਗੇ। ਜੇ ਦੁਕਾਨ ਤੋਂ ਆ ਕੇ ਲੈ ਕੇ ਜਾਣਾ ਤਾਂ ਬਹੁਤ ਵਧੀਆ ਗੱਲ ਆ। ਲੋਕਲ ਵਾਲੀਆਂ ਮੇਰੀ ਭੈਣਾਂ ਨੂੰ ਬੇਨਤੀ ਆ, ਜਿਹੜੇ ਵੇਟ ਕਰ ਰਹੇ ਸੀਗੇ, ਆ ਜਾਓ, ਜਲਦੀ ਜਲਦੀ ਆ ਜਾਓ। ਜਿਹਨੇ ਵੀ ਲੈਣਾ ਇੱਕ ਹਜ਼ਾਰ ਰੁਪਏ ਦਾ ਸੂਟ ਆ, ਨਾਲ ਇੱਕ ਫ੍ਰੀ ਆ, ਮਤਲਬ ਇੱਕ ਹਜ਼ਾਰ ਰੁਪਏ ਦੇ ਦੋ ਸੂਟ। Nangal Cloth House Mehal Kalan, Mehal Kalan ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਵਾਲੀ ਗਲੀ ਹੈ, ਗਲੀ 'ਚ ਆਪਣੀ ਦੁਕਾਨ ਆ, ਜਦੋਂ ਮਰਜ਼ੀ ਆ ਸਕਦੇ ਹੋ। ਲਾਸਟ ਐਤਵਾਰ ਕੱਲੀ ਬੰਦ ਹੁੰਦੀ ਆ, ਬਾਕੀ ਜਦੋਂ ਮਰਜ਼ੀ ਆ ਜਾਓ, ਦੁਕਾਨ ਤੁਹਾਨੂੰ ਖੁੱਲ੍ਹੀ ਮਿਲੂਗੀ। ਟਾਈਮ ਹੈਗੀ ਆ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ। ਜਲਦੀ ਜਲਦੀ ਜਿਹੜਾ ਵੀ ਸੂਟ ਲੈਣਾ ਉਹਦਾ ਸਕਰੀਨਸ਼ਾਟ ਲੈ ਲਓ, ਸੂਟ ਤੁਹਾਨੂੰ ਡਾਕ ਰਾਹੀਂ ਘਰੇ ਪਹੁੰਚਾ ਦਾਂਗੇ। ਜੇ ਦੁਕਾਨ ਤੇ ਆ ਕੇ ਦੇਖ ਲਓਗੇ ਤਾਂ ਬਹੁਤ ਵਧੀਆ ਗੱਲ ਆ। ਹਜੇ ਇੱਕ ਪਾਰਸਲ ਆਇਆ ਮੇਰੇ ਕੋਲ, ਇੱਕ ਮੈਂ ਖੋਲ੍ਹ ਲਿਆ, ਬਹੁਤ ਮਾਲ ਮਿਲ ਜੂ, ਜਿੰਨੇ ਮਰਜ਼ੀ ਲੈ ਲਿਓ ਜੀ, ਵਾਧੂ ਸਟਾਕ ਪਿਆ ਆਪਣੇ ਕੋਲੇ। ਜੇ ਕਿਸੇ ਨੇ ਇਕੱਠੇ ਸੂਟ ਲੈਣੇ ਆ ਪੰਦਰਾਂ ਵੀਹ, ਜਦੋਂ ਮਰਜ਼ੀ ਆ ਜਾਓ ਦੁਕਾਨ ਤੇ।
ਵੇਚਣ ਵਾਸਤੇ ਵੀ ਜੇ ਕੋਈ ਭੈਣਾਂ ਮੇਰੀਆਂ ਪਿੰਡਾਂ 'ਚ ਕੰਮ ਕਰਦੇ ਨੇ, ਉਹਨਾਂ ਵਾਸਤੇ ਵੀ ਬਹੁਤ ਵਧੀਆ ਸੂਟ ਨੇ ਇਹ। ਪੰਜ ਸੌ ਰੁਪਏ ਦਾ ਲੈ ਕੇ ਤੁਸੀਂ ਛੇ ਸਾਢੇ ਛੇ ਸੌ ਦਾ ਜਿਹਨੂੰ ਮਰਜ਼ੀ ਦੇ ਦਿਓ, ਤੁਹਾਡਾ ਸੌ ਰੁਪਿਆ ਸੂਟ ਚੋਂ ਖਰਾ ਗਾ। ਗਰੰਟੀ ਆ, ਹਜ਼ਾਰ ਰੁਪਏ ਦਾ ਵਿਕ ਰਿਹਾ ਮਾਰਕੀਟ 'ਚ, ਹਜ਼ਾਰ ਰੁਪਏ ਤੋਂ ਘੱਟ ਨਹੀਂ ਹੈਗਾ। ਆਪਾਂ ਸੂਟ ਸਿਰਫ ਪੰਜ ਸੌ ਰੁਪਏ ਦਾ ਦੇਣਾ ਤੁਹਾਨੂੰ, ਸਿਰਫ ਤੇ ਸਿਰਫ ਪੰਜ ਸੌ ਰੁਪਏ ਦਾ। ਥੋਕ ਰੇਟ ਤੋਂ ਵੀ ਘੱਟ ਹੈ ਜੀ। ਐ ਮੰਨ ਕੇ ਚੱਲੋ ਵੀ ਥੋਕ ਰੇਟ ਵੀ ਇਹਦਾ ਛੇ ਸਾਢੇ ਛੇ ਸੌ ਰੁਪਏ ਆ। ਆਹ ਹੁਣ ਪਿਓਰ ਜਾਮ ਦਾ ਸੂਟ ਆ, ਲਓ ਜੀ, ਪਿਓਰ ਜਾਮ ਦਾ ਸੂਟ ਆ, ਦੁਪੱਟਾ ਪਿਓਰ ਦਾ ਕੱਢਿਆ ਹੋਇਆ। ਕਿੰਨੇ ਦਾ? ਸਿਰਫ ਪੰਜ ਸੌ ਰੁਪਏ ਦਾ। Nangal Cloth House mehalkalan। ਫੇਰ ਦੱਸ ਰਿਹਾ ਵੀ ਕੱਪੜੇ ਵਾਲੀ ਦੁਕਾਨ ਤੋਂ ਹੀ ਕੱਪੜਾ ਮਿਲਦਾ ਹੁੰਦਾ, ਲੀਰਾਂ ਜਿੱਥੋਂ ਮਰਜ਼ੀ ਲੈ ਲਓ, ਉਹ ਤੁਹਾਨੂੰ ਹਰ ਇੱਕ ਜਗ੍ਹਾ ਤੋਂ ਮਿਲ ਜਾਣਗੀਆਂ। ਜਲਦੀ ਜਲਦੀ ਆ ਜਾਓ Nangal Cloth House mehalkalan, mehalkalan ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਵਾਲੀ ਗਲੀ ਹੈ, ਗਲੀ 'ਚ ਆਪਣੀ ਦੁਕਾਨ ਆ। ਉੱਚੀ ਆਵਾਜ਼ 'ਚ ਮੈਂ ਹੀ ਬੋਲ ਸਕਦਾ, ਲਾਊਡਲੀ ਮੈਂ ਹੀ ਬੋਲ ਸਕਦਾ, ਉਹ ਮੇਰੇ ਕੋਲ ਵੀ ਬਹੁਤ ਤਰੀਕੇ ਹੈਗੇ ਆ, ਪਰ ਆਪਾਂ ਬਹੁਤ ਹੀ ਤਰੀਕੇ ਨਾਲ ਗੱਲ ਕਰਦੇ ਹਾਂ, ਬਹੁਤ ਪਿਆਰ ਨਾਲ ਗੱਲ ਕਰਦੇ ਹਾਂ। ਜਦੋਂ ਮਰਜ਼ੀ ਆ ਜਾਓ ਦੁਕਾਨ ਤੇ, ਤੁਹਾਨੂੰ ਪਤਾ ਲੱਗ ਜੂਗਾ। Nangal Cloth House mehalkalan, mehalkalan ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਵਾਲੀ ਗਲੀ ਹੈ, ਗਲੀ 'ਚ ਆਪਣੀ ਦੁਕਾਨ ਆ, ਜਦੋਂ ਮਰਜ਼ੀ ਆ ਜਾਓ। ਨੰਬਰ ਹੈਗਾ ਚੁਰਾਨਵੇਂ ਚੁਰਾਨਵੇਂ ਇਕੱਤੀ ਛੇ ਹਜ਼ਾਰ, ਉਹਤੇ ਕੰਟੈਕਟ ਕਰ ਲਓ, WhatsApp ਕਾਲ ਕਰ ਲਓ। ਤੇ ਮੈਂ ਜਲਦੀ ਮਿਲਦਾ ਹੋਰ ਸੋਹਣੇ ਸੋਹਣੇ ਸੂਟਾਂ ਨਾਲ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।